ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਡੇਰਾ ਬਾਬਾ ਬਸੰਤ ਦਾਸ ਜੀ, ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ, ਜਿੱਥੇ ਸ਼੍ਰੀਮਾਨ ਸੰਤ ਬਾਬਾ ਬਸੰਤ ਦਾਸ ਮਹਾਰਾਜ ਜੀ ਦੀ 10ਵੀਂ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਦਰਸ਼ਨ ਦਾਸ ਜੀ, ਸਮੂਹ ਨਗਰ ਨਿਵਾਸੀ ਇਲਾਕੇ ਦੀਆਂ ਸੰਗਤਾਂ ਅਤੇ ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਇਹਨਾਂ ਸਮਾਗਮਾਂ ਮੌਕੇ ਮਹੰਤ ਤਾਰਾ ਦਾਸ ਜੀ ਕੋਟ ਬਖਤੂ, ਮਹੰਤ ਜਮਨਾ ਦਾਸ ਜੀ ਦੁੰਨੇਵਾਲਾ, ਮਹੰਤ ਗੋਪੀ ਦਾਸ ਜੀ ਗਹਿਰੀ ਬੁੱਟਰ, ਮਹੰਤ ਕਿਰਪਾਲ ਦਾਸ ਜੀ ਬਾਘਾ, ਮਹੰਤ ਫੁੰਮਨ ਦਾਸ ਜੀ ਬੰਗੀ, ਮਹੰਤ ਗਿਆਨ ਦਾਸ ਜੀ ਜੱਜਲ, ਮਹੰਤ ਭੀਮ ਦਾਸ ਜੀ ਮਾਹੀ ਨੰਗਲ, ਮਹੰਤ ਕਿਸ਼ਨ ਦਾਸ ਜੀ ਬਹਿਣੀਵਾਲ, ਮਹੰਤ ਰਮੇਸ਼ਵਰ ਦਾਸ ਜੀ ਮੋਮ, ਮਹੰਤ ਰਾਜੂ ਦਾਸ ਜੀ ਹੀਰੋ, ਮਹੰਤ ਮਲਕੀਤ ਗਿਰ ਜੀ ਦਾਦੂ, ਮਹੰਤ ਰਾਜਦਾਸ ਜੀ ਭੁੰਦੜਸਰ, ਮਹੰਤ ਬਲਵੰਤ ਮੁਨੀ ਜੀ ਤੁੰਗਵਾਲੀ, ਮਹੰਤ ਗੁਰਸੇਵਕ ਦਾਸ ਜੀ, ਮਹੰਤ ਤੇਜ ਪ੍ਰਕਾਸ਼ ਜੀ, ਸੰਤ ਠਾਕੁਰ ਦਾਸ ਜੀ ਲੰਗ, ਮਹੰਤ ਦਰਸ਼ਨ ਦਾਸ ਜੀ ਡੱਬਵਾਲੀ, ਮਹੰਤ ਜੈਰਾਮ ਦਾਸ ਜੀ ਡੱਬਵਾਲੀ, ਮਹੰਤ ਵਕੀਲ ਦਾਸ ਜੀ ਮਿਠੜੀ, ਮਹੰਤ ਰਾਜਦਾਸ ਜੀ ਭੀਖੀ, ਸਵਾਮੀ ਤਰਮੁਖ ਦਾਸ ਜੀ ਲੰਗ, ਮਹੰਤ ਚਰਨਦਾਸ ਜੀ ਹੱਸੂ, ਮਹੰਤ ਤਾਰੀ ਦਾਸ ਜੀ ਮੰਗਿਆਣਾ, ਮਹੰਤ ਚਾਂਦੀ ਦਾਸ ਜੀ ਸਿੰਘਪੁਰਾ, ਮਹੰਤ ਸਤਨਾਮ ਦਾਸ ਜੀ ਬਧਰਾਮਾ, ਮਹੰਤ ਹਰਮਨ ਦਾਸ ਜੀ ਬਧਰਾਮਾ, ਮਹੰਤ ਧਿਆਨਗਿਰੀ ਜੀ ਬਠਿੰਡਾ, ਮਹੰਤ ਸਿਕੰਦਰਗਿਰ ਜੀ ਦਾਦੂ, ਮਹੰਤ ਕੇਸਰਦਾਸ ਜੀ ਅਹਿਮਦਪੁਰ, ਸ਼੍ਰੀ ਮਹੰਤ ਗੋਪਾਲ ਗਿਰ ਜੀ ਕਲਸੀਆਂ, ਮਹੰਤ ਰਾਮਮੁਨੀ ਜੀ ਸੰਦੌੜ, ਮਹੰਤ ਪੂਰਨਦਾਸ ਜੀ ਬੁਢਲਾਡਾ, ਮਹੰਤ ਸਤਪਾਲ ਦਾਸ ਜੀ ਆਲੀਕੇ, ਮਹੰਤ ਮਨਜੀਤਪੁਰੀ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ ਹੋਏ ਸਨ। ਪ੍ਰਸਿੱਧ ਕਵੀਸ਼ਰ ਜਥਾ ਮਾਸਟਰ ਭੀਮ ਮੌੜ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ।
ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਹਉ ਮਨ ਤਨ ਦੇਵਾ ਸਤਿਗੁਰੇ, ਹਉ ਮਨ ਤਨ ਦੇਵਾ ਸਤਿਗੁਰੇ, ਮੈਂ ਮੇਲੇ ਪ੍ਰਭ ਗੁਣ ਤਾਸੇ। ਮੈਂ ਮੇਲੇ ਪ੍ਰਭ ਗੁਣ ਤਾਸੇ, ਮੈਂ ਮੇਲੇ ਪ੍ਰਭ ਗੁਣ ਤਾਸੇ, ਮੈਂ ਮੇਲੇ ਪ੍ਰਭ ਗੁਣ ਤਾਸੇ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਧੰਨ ਧੰਨ ਗੁਰੂ ਵੱਡ ਪੁਰਖ ਹੈ, ਧੰਨ ਧੰਨ ਗੁਰੂ ਵੱਡ ਪੁਰਖ ਹੈ, ਮੈਂ ਦੱਸੇ ਹਰ ਸਾਵਾਸੇ।
ਮੈਂ ਦੱਸੇ ਹਰ ਸਾਵਾਸੇ, ਮੈਂ ਦੱਸੇ ਹਰ ਸਾਵਾਸੇ, ਮੈਂ ਦੱਸੇ ਹਰ ਸਾਵਾਸੇ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ
ਚਾਲ ਨਿਰਾਲੀ, ਚਾਲ ਨਿਰਾਲੀ, ਚਾਲ ਨਿਰਾਲੀ ਸੰਤ ਫਕੀਰਾਂ ਪੀਰਾਂ ਦੀ।
ਪੀਰਾਂ ਦੀ ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ, ਫਕੀਰਾਂ ਦੀ ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ।
ਇਹ ਕੁੱਲੀ ਹੈ ਸਤਯੁਗ ਤੋਂ,
ਇਹ ਕੁੱਲੀ ਹੈ ਸਤਯੁਗ ਤੋਂ,
ਤ੍ਰੇਤਾ ਦੁਆਪਰ ਕਲਯੁਗ ਤੋਂ,
ਤ੍ਰੇਤਾ ਦੁਆਪਰ ਕਲਯੁਗ ਤੋਂ।
ਇਸ ਕੁੱਲੀ ਕੁੱਲੀ ਵਿੱਚ ਰਹਾਇਸ਼ ਗਹਿਰ ਗੰਭੀਰਾਂ ਦੀ।
ਗੰਭੀਰਾਂ ਦੀ ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ, ਫਕੀਰਾਂ ਦੀ ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ।
ਤੂੰ ਪ੍ਰਹਿਲਾਦ ਰਹੇ ਜਪਦੇ,
ਪ੍ਰਹਿਲਾਦ ਰਹੇ ਜਪਦੇ,
ਰਿਸ਼ੀ ਮੁਨੀ ਪੁਤਲੇ ਤਪਦੇ,
ਰਿਸ਼ੀ ਮੁਨੀ ਪੁਤਲੇ ਤਪਦੇ।
ਤਪੋ ਬਣਾ, ਤਪੋ ਬਣਾ, ਤਪੋ ਬਣਾ ਵਿੱਚ ਕੁੱਲੀ ਜੰਡ ਕਰੀਰਾਂ ਦੀ।
ਕਰੀਰਾਂ ਦੀ ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ, ਫਕੀਰਾਂ ਦੀ ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ।
ਇਸ ਕੁੱਲੀ ਵਿੱਚ ਆਏ ਰਾਮ ਜੀ,
ਇਸ ਕੁੱਲੀ ਵਿੱਚ ਆਏ ਰਾਮ ਜੀ,
ਫੇਰ ਪ੍ਰੇਮ ਨਾਲ ਖਾਏ ਰਾਮ ਜੀ,
ਫੇਰ ਪ੍ਰੇਮ ਨਾਲ ਖਾਏ ਰਾਮ ਜੀ।
ਪਿਆਰੀ ਹੈ, ਪਿਆਰੀ ਹੈ, ਪਿਆਰੀ ਹੈ ਇਹ ਜਗ੍ਹਾ ਰਾਮ ਰਘੁਵੀਰਾਂ ਦੀ।
ਰਘੁਵੀਰਾਂ ਦੀ ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ, ਫਕੀਰਾਂ ਦੀ ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ।
ਇਸ ਕੁੱਲੀ ਵਿੱਚ ਕ੍ਰਿਸ਼ਨ ਜੀ ਆਏ,
ਇਸ ਕੁੱਲੀ ਵਿੱਚ ਕ੍ਰਿਸ਼ਨ ਜੀ ਆਏ,
ਸਾਗ ਅਲੂਣਾ ਭੋਗ ਲਗਾਏ,
ਸਾਗ ਅਲੂਣਾ ਭੋਗ ਲਗਾਏ।
ਜਗਾ ਨਹੀਂ, ਜਗਾ ਨਹੀਂ, ਜਗਾ ਨਹੀਂ ਦੁਰਯੋਧਨ ਜਿਹੇ ਅਮੀਰਾਂ ਦੀ।
ਅਮੀਰਾਂ ਦੀ। ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ, ਫਕੀਰਾਂ ਦੀ। ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ।
ਕੁੱਲੀ ਧੰਨ ਸੁਦਾਮੇ ਦੀ,
ਕੁੱਲੀ ਧੰਨ ਸੁਦਾਮੇ ਦੀ।
ਜੈ ਦੇਵ ਤੇ ਨਾਮੇ ਦੀ,
ਜੈ ਦੇਵ ਤੇ ਨਾਮੇ ਦੀ।
ਇਹ ਕੁੱਲੀ, ਕੁੱਲੀ ਨਹੀਂ, ਕੁੱਲੀ ਨਹੀਂ ਮਾਮੂਲੀ ਭਗਤ ਕਬੀਰਾਂ ਦੀ।
ਕਬੀਰਾਂ ਦੀ। ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ, ਫਕੀਰਾਂ ਦੀ। ਭੁਗਤੀ ਮੁਕਤੀ ਦੇਵੇ ਕੁੱਲੀ ਫਕੀਰਾਂ ਦੀ।
ਭੋਗ ਪੈਣ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਵੀ ਕੀਤੀਆਂ ਗਈਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਚੋਂ ਹੁਕਮਨਾਮਾ ਸਾਹਿਬ ਵੀ ਲਏ ਗਏ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮਹੰਤ ਬਲਵੰਤ ਮੁਨੀ ਜੀ ਤੁੰਗਵਾਲੀ, ਮਹੰਤ ਦਰਸ਼ਨ ਦਾਸ ਜੀ ਰਾਮਾ, ਮਹੰਤ ਗੁਰਸੇਵਕ ਦਾਸ ਜੀ, ਮਹੰਤ ਰਾਜੂ ਦਾਸ ਜੀ ਹੀਰੋ, ਮਹੰਤ ਸਿਕੰਦਰ ਗਿਰ ਜੀ ਦਾਦੂ ਵੱਲੋਂ ਆਪਣੇ ਵਿਚਾਰ ਰੱਖੇ ਗਏ ਅਤੇ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਵਾਹਿਗੁਰੂ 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 ਵਾਹਿਗੁਰੂ।
ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਆਪੋ ਆਪਣੇ ਗੁਰੂ ਮਹਾਰਾਜ ਕੀ ਜੈ। ਭੇਖ ਭਗਵਾਨ ਕੀ ਜੈ। ਬਾਬਾ ਸ੍ਰੀ ਚੰਦਰ ਮਹਾਰਾਜ ਕੀ ਜੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੀ ਜੈ। ਹਰ ਹਰ ਮਹਾਦੇਵ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਰਾਮਾ ਮੰਡੀ ਡੇਰਾ ਬਾਬਾ ਬਸੰਤ ਦਾਸ ਜੀ ਮਹਾਰਾਜ ਉਹਨਾਂ ਵੱਲੋਂ ਸੁਸ਼ੋਭਿਤ ਕੀਤੇ ਗਏ ਇਸ ਸਥਾਨ 'ਤੇ ਅੱਜ ਸਾਲਾਨਾ ਸਮਾਗਮ ਹੋਏ ਆ। ਉਹਨਾਂ ਦੀ 10ਵੀਂ ਬਰਸੀ ਹੈ ਜਿਹੜੀ, ਉਹ ਸਾਡੇ ਬਹੁਤ ਹੀ ਪਿਆਰੇ ਮਿੱਤਰ ਮਹੰਤ ਦਰਸ਼ਨ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਇਹ ਦੇਖ ਰੇਖ ਹੇਠ ਸਾਰਾ ਜਿਹੜਾ ਸਮਾਗਮ ਹੈ ਉਹ ਹੋਇਆ। ਸੋ ਅੱਜ ਬੜਾ ਮਨ ਖੁਸ਼ ਹੈ ਕਿ ਸਾਰੇ ਅਖਾੜਿਆਂ ਦਾ, ਸਾਧੂ ਸਮਾਜ ਦਾ, ਅੱਜ ਸਾਰੇ ਅਸੀਂ ਮੰਡਲ ਇੱਥੇ ਇਕੱਠੇ ਹੋਏ ਆ ਇਸ ਸਥਾਨ 'ਤੇ। ਇਸ ਸਥਾਨ ਦੀ ਬੜੀ ਦੂਰ ਦੂਰ ਤੱਕ ਮਹਿਮਾ ਹੈ, ਕਿਉਂਕਿ ਸਾਡੇ ਗੁਰੂ ਭਾਈ ਬਾਬਾ ਬਸੰਤ ਦਾਸ ਜੀ ਮਹਾਰਾਜ ਉਹ ਇੱਕ ਮੰਨੀ ਪਰਮੰਨੀ ਹੋਈ ਪੂਜਨੀय ਸ਼ਖਸੀਅਤ ਸਨ। ਸੋ ਉਹਨਾਂ ਦਾ ਇਸ ਇਲਾਕੇ ਨਾਲ ਬੜਾ ਪਿਆਰ ਹੈ। ਉਹਨਾਂ ਦੀ ਗੱਦੀ 'ਤੇ ਬਿਰਾਜਮਾਨ ਹੈ ਸਾਡੇ ਦਰਸ਼ਨ ਮੁਨੀ ਜੀ ਮਹੰਤ, ਸਾਡੇ ਪੰਚਾਇਤੀ ਅਖਾੜਾ ਨਿਆਂ ਦੇ। ਇਹਨਾਂ ਦਾ ਇਹ ਸਥਾਨ ਹੈ, ਇਹਨਾਂ ਦੀ ਦੇਖ ਰੇਖ ਹੇਠਾਂ ਇਹ ਸਾਲਾਨਾ ਸਮਾਗਮ ਹੋਇਆ। ਸਾਡੇ ਸਾਰੇ ਸਮਾਜਾਂ ਦਾ, ਸਾਧੂ ਸਮਾਜ ਦਾ ਇਕੱਠ ਹੋਇਆ। ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਾਰਿਆਂ ਦੇ ਸਹਿਯੋਗ ਬਹੁਤ ਵਧੀਆ ਇਹ ਅੱਜ ਇਹ ਪ੍ਰੋਗਰਾਮ ਹੋਇਆ, ਬਰਸੀ ਦਾ ਸਮਾਗਮ।
ਸੋ ਅਸੀਂ ਵਧਾਈ ਦਿੰਦੇ ਹਾਂ ਸਾਡੇ ਮਹੰਤ ਜੀ, ਮਹੰਤ ਦਰਸ਼ਨ ਦਾਸ ਜੀ ਮਹਾਰਾਜ, ਮਹੰਤ ਸੇਵਕ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ। ਸਾਡੇ ਹੋਰ ਵੀ ਮਹਾਂਪੁਰਸ਼ ਹੈਗੇ, ਸੋ ਇਸ ਕਰਕੇ ਮਹੰਤ ਰਾਜੂ ਦਾਸ ਜੀ ਮਹਾਰਾਜ, ਇਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। ਸਮਾਗਮ ਹੋਏ ਆ, ਬੜੀ ਖੁਸ਼ੀ ਦੀ ਗੱਲ ਹੈ। ਅਤੇ ਸਾਰੀਆਂ ਸੰਗਤਾਂ ਨੂੰ ਅਸੀਂ ਜੋ ਆ ਰਿਹਾ ਭਾਈ, ਇਹ ਪੋਹ ਦਾ ਮਹੀਨਾ ਹੈ, ਆਪਣੇ ਮਹਾਰਾਜ ਬਾਬਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬਜ਼ਾਦਿਆਂ ਦਾ ਦਿਨ ਹੈ। ਸੋ ਇਹਨਾਂ ਵੱਲੋਂ ਬੜਾ ਇਹ ਲੰਗਰ ਲਾਇਆ ਗਿਆ। ਇਹੋ ਜਿਹੇ ਕੰਮ ਕਰਨੇ ਚਾਹੀਦੇ ਆ, ਇਹੋ ਜਿਹੇ ਦਿਨ ਹੈ, ਸ਼ਹੀਦੀ ਦਿਹਾੜੇ ਆ ਮਹਾਰਾਜ ਦੇ ਬੱਚਿਆਂ ਦੇ। ਸੋ ਬਹੁਤ ਅਸੀਂ ਵਧਾਈ ਦਿੰਦੇ ਹਾਂ। ਇਸ ਕਰਕੇ ਸਾਰੇ ਭੇਖ ਦਾ ਧੰਨਵਾਦ ਵੀ ਕਰਦੇ ਹਾਂ ਜੋ ਦੂਰੋਂ ਨੇੜਿਓਂ ਚੱਲ ਕੇ ਮਹਾਂਪੁਰਸ਼ਾਂ ਨੇ ਇਸ ਸਥਾਨ 'ਤੇ ਆ ਕੇ ਹਾਜ਼ਰੀਆਂ ਲਵਾਈਆਂ, ਮੇਲੇ ਦੀ ਰੌਣਕ ਨੂੰ ਵਧਾਇਆ। ਸੋ ਆ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਪ੍ਰੈਸ ਦਾ ਖਾਸ ਕਰਕੇ ਧੰਨਵਾਦ ਆ। ਸਾਡੇ ਗੌਰਵ ਗਰਗ ਜੀ ਬਹੁਤ ਪਿਆਰੇ ਆ ਸਾਡੇ, ਇਹਨਾਂ ਦਾ ਬਹੁਤ ਖਾਸ ਕਰਕੇ ਧਿਆਨ ਹੈ। ਇਸ ਕਰਕੇ ਇਹਨਾਂ ਦੀ ਦੇਖ ਰੇਖ ਵੀ ਜ਼ਰੂਰੀ ਹੁੰਦੀ ਆ, ਕਿਉਂਕਿ ਪ੍ਰੈਸ ਨਾਲ ਵੀ ਸਾਰਾ ਕੁਝ ਹੀ ਚੱਲਦਾ ਅੱਜ ਕੱਲ੍ਹ। ਸੋ ਮਹੰਤ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦੇ ਆ।
ਵਧਾਈ ਜੀ, ਵਧਾਈ।
ਤੁਸੀਂ ਵਧਾਈ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਸ੍ਰੀ ਚੰਦਰ ਭਗਵਾਨ ਕੀ ਜੈ।
ਹਰ ਹਰ ਮਹਾਦੇਵ।
ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਸੋ ਅੱਜ ਜੋ ਕਿ ਸਾਡੇ ਪੂਜਨੀय 1008 ਸੰਤ ਬਾਬਾ ਬਸੰਤ ਦਾਸ ਜੀ ਮਹਾਰਾਜ, ਜੋ ਕਿ ਸਾਡੇ ਗੁਰੂ ਜੀ ਸਨ, ਉਹਨਾਂ ਦੀ 10ਵੀਂ ਬਰਸੀ ਮਨਾਉਂਦੇ ਹੋਏ ਸਮੂਹ ਭੇਖ ਭਗਵਾਨ ਜੋ ਕਿ ਅੱਜ ਸਾਡੇ ਅਸਥਾਨ ਦੇ ਵਿੱਚ ਇਕੱਤਰ ਹੋਇਆ, ਭੰਡਾਰਾ ਕੀਤਾ ਗਿਆ। ਮੇਰੇ ਸਾਰੇ ਹੀ ਗੁਰੂ ਭਾਈਆਂ ਨੇ ਰਲ ਮਿਲ ਕੇ ਇਸ ਭੰਡਾਰੇ ਨੂੰ ਸੰਪੂਰਨ ਕੀਤਾ। 3 ਦਿਨ ਹੋ ਗਏ ਮਹਾਂਜੱਗ ਚੱਲਦੇ ਨੂੰ। ਸੋ ਸਾਰੀ ਹੀ ਸੰਗਤ ਨੇ, ਸਾਰੇ ਰਾਮਾ ਮੰਡੀ ਅਤੇ ਰਾਮਾ ਪਿੰਡ ਨੇ ਪੂਰਨ ਸਹਿਯੋਗ ਦਿੱਤਾ, ਬਹੁਤ ਹੀ ਸਹਿਯੋਗ ਦਿੱਤਾ। ਦੁੱਧ, ਪਾਣੀ, ਮਾਇਆ, ਦਾਨ ਜੋ ਵੀ ਸੀ, ਸੋ ਸਾਰਾ ਹੀ ਆਸ਼ਰਮ ਦੇ ਵਿੱਚ ਭੇਜ ਕੇ ਸਾਰੇ ਹੀ ਨਗਰਾਂ ਨੇ ਦੂਰੋਂ ਨੇੜੋਂ ਆ ਕੇ ਸੇਵਾ ਕੀਤੀ, ਸਾਧੂ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਮਹੰਤ ਬਲਵੰਤ ਮੁਨੀ ਜੀ ਡੇਰਾ ਤੁੰਗਵਾਲੀ, ਮਹੰਤ ਰਾਜੂ ਦਾਸ ਜੀ ਮਹਾਰਾਜ ਡੇਰਾ ਹੀਰੋ ਕਲਾਂ, ਸਾਡੇ ਗੁਰਭਾਈ ਮਹੰਤ ਗੁਰਸੇਵਕ ਦਾਸ ਜੀ ਮਹਾਰਾਜ, ਤੇਜ ਪ੍ਰਕਾਸ਼ ਜੀ ਮਹਾਰਾਜ ਅਤੇ ਮਹੰਤ ਜਮਨਾ ਦਾਸ ਜੀ ਮਹਾਰਾਜ ਦੁੰਨੇ ਵਾਲਾ, ਮਹੰਤ ਤਾਰਾ ਦਾਸ ਜੀ ਕੋਟ ਬਖਤੂ, ਮਹੰਤ ਗੋਪੀ ਦਾਸ ਜੀ ਗਹਿਰੀ ਤੋਂ, ਮਹੰਤ ਫੁੰਮਣ ਦਾਸ ਜੀ ਬੰਗੀ, ਮਹੰਤ ਗਿਆਨਦਾਸ ਜੀ ਜੱਜਲ ਅਤੇ ਹੋਰ ਵੀ ਸਾਡੇ ਸਾਰੇ ਦੂਰੋਂ ਨੇੜੋਂ ਮਹਾਤਮਾ ਇਕੱਤਰ ਹੋਏ। ਸੋ ਸਾਰੇ ਹੀ ਮਹਾਤਮਾ ਦਾ, ਸੰਗਤ ਦਾ ਇੱਥੇ ਪਹੁੰਚਣ ਤੇ ਅਸੀਂ ਆਪਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਸਾਡੇ ਗੌਰਵ ਗਰਗ ਜੀ ਜੋ ਕਿ ਸ਼ੇਰਪੁਰ ਵਾਲੇ ਨੇ, ਇਹਨਾਂ ਨੇ ਸਾਰਾ ਹੀ ਸਾਡਾ ਜੋ ਪ੍ਰੋਗਰਾਮ ਹੈ ਆਪਦੇ ਨੈੱਟ ਦੇ ਜ਼ਰੀਏ ਦੂਰੇ ਨੇੜੇ ਦੇਸਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਇਆ। ਇਹਨਾਂ ਦਾ ਵੀ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਬਰਸੀ ਦੇ ਸਮਾਗਮ ਨੂੰ ਰੱਖਦੇ ਹਾਂ, ਸਾਡੇ ਮਾਸਟਰ ਭੀਮ ਮੌੜ ਜੀ, ਉਹਨਾਂ ਨੇ ਵੀ ਸਮਾਂ ਕੱਢਿਆ ਅਤੇ ਸਾਡੇ ਗੁਰੂਆਂ ਦੀ ਬਰਸੀ 'ਤੇ ਆ ਕੇ ਪ੍ਰੋਗਰਾਮ ਪ੍ਰਸਤੁਤ ਕੀਤਾ। ਸੋ ਸਾਰੀ ਹੀ ਸੰਗਤ ਦਾ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਕੀ ਜੈ, ਬੋਲ ਅਜੇ ਕੀ ਜੈ, ਬਾਬਾ ਬਸੰਤ ਦਾਸ ਜੀ ਮਹਾਰਾਜ ਕੀ ਜੈ, ਮਹਾਦੇਵ।
ਨਗਰ ਖੇੜੇ ਆਪੋ ਆਪਣੇ ਗੁਰੂ ਮਹਾਰਾਜ ਹਰ ਹਰ ਮਹਾ।
ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਦਰਸ਼ਨ ਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਉਦਾਸੀਨ ਆਸ਼ਰਮ ਡੇਰਾ ਬਾਬਾ ਬਸੰਤ ਦਾਸ ਜੀ ਮਹਾਰਾਜ, ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਮੇਰੇ RAM ਰਾਏ, ਮੇਰੇ RAM ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਪਾਉ ਕਿਛ ਨਾਹੀ। ਤੇਰੇ ਸੇਵਕ ਕੋ ਪਾਉ ਕਿਛ ਨਾਹੀ, ਜਮ ਨਹੀਂ ਆਵੇ ਨੇੜੇ। ਜਮ ਨਹੀਂ ਆਵੇ ਨੇੜੇ, ਜਮ ਨਹੀਂ ਆਵੇ ਨੇੜੇ, ਜਮ ਨਹੀਂ ਆਵੇ ਨੇੜੇ, ਜਮ ਨਹੀਂ ਆਵੇ ਨੇੜੇ, ਜਮ ਨਹੀਂ ਆਵੇ ਨੇੜੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜੋ ਤੇਰੇ ਰੰਗ ਰਾਤੇ ਸੁਆਮੀ, ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟ ਕੋਈ, ਤੇਰੀ ਬਖਸ਼ ਨਾ ਮੇਟ ਕੋਈ, ਸਤਿਗੁਰ ਕਾ ਦਿਲਾਸਾ। ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੇਤ ਨ ਆਵੈ, ਮਰਨਾ ਚੇਤ ਨ ਆਵੈ, ਮਰਨਾ ਚੇਤ ਨ ਆਵੈ, ਮਰਨਾ ਚੇਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਨਾਮ ਧਿਆਇਨ ਸੁਖ ਫਲ ਪਾਇਨ, ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਆਠ ਪਹਿਰ ਆਰਾਧੈ।